ਹੁਣ ਟੈਰੀ ਦੇ ਵਿੱਚ ਦਰਜਨਾ ਭਾਰਤੀ ਪ੍ਰਵਾਸੀਆਂ ਦੇ ਨਾਲ ਧੋਖਾ ਤੜੀ ਕਰਨ ਵਾਲੇ ਧੋਖਾ ਤੜੀ ਵਾਲੇ ਟਰੱਕ ਡਰਾਈਵਿੰਗ ਸਕੂਲ ਚਲਾਉਂਦੇ ਤੋਸ਼ੀ ਪਾਈ ਜਾਣ ਤੋਂ ਬਾਅਦ ਦੋ ਵਿਅਕਤੀਆਂ ਨੂੰ ਘਰ ਦੇ ਵਿੱਚ ਨਜ਼ਰ ਬੰਦ ਕਰਨ ਦੀ ਸਜ਼ਾ ਸੁਣਾਈ ਗਈ ਹੈ ਹੁਣ ਟੈਰੀਓ ਦੇ ਸੁਪੀਰੀਅਰ ਕੋਰਟ ਆਫ ਜਸਟਿਸ ਦੇ ਵਿੱਚ ਪੰਜ ਹਫ਼ਤੇ ਦੇ ਮੁਕੱਦਮੇ ਤੋਂ ਬਾਅਦ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਨੂੰ 5000 ਡਾਲਰ ਤੋਂ ਵੱਧ ਧੋਖਾ ਤੜੀ ਅਤੇ ਜਾਲੀ ਦਸਤਾਵੇਜ਼ ਪੇਸ਼ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਹੈ ਜਸਟਿਸ ਪੀਰ ਰੋਜ਼ਨ ਨੇ ਉਨ੍ਹਾਂ ਦੇ ਆਪਰੇਸ਼ਨ ਨੂੰ ਇੱਕ ਵਿਸਤ੍ਰਿਤ ਯੋਜਨਾ ਕਿਹਾ ਜਿਸ ਨੇ ਲਗਭਗ 154 ਟਰੱਕ ਡਰਾਈਵਰ ਨੂੰ ਸਹੀ ਸਪਲਾਈ ਤੋਂ ਵਾਂਝਾ ਕਰ ਦਿੱਤਾ ਅਤੇ ਜਨਤਕ ਸੁਰੱਖਿਆ ਨੂੰ ਖਤਰੇ ਵਿੱਚ ਪਾ ਦਿੱਤਾ। ਅਦਾਲਤ ਦੇ ਫੈਸਲੇ ਦੇ ਅਨੁਸਾਰ ਦੋਵੇਂ ਆਤਮੀ ਕਿਊਬਕ ਤੇ ਵਿੱਚ ਗੈਰ ਰਜਿਸਟਰਡ ਟਰੱਕ ਡਰਾਈਵਿੰਗ ਸਕੂਲ ਚਲਾਉਂਦੇ ਸਨ ਜੋ ਨਵੇਂ ਆਉਣ ਵਾਲਿਆਂ ਨੂੰ ਮੁੱਖ ਤੌਰ ਤੇ ਦੱਖਣੀ ਅਸ਼ਵੀ ਭਾਈਚਾਰੇ ਨੂੰ ਘਟਿਆ ਸਿਖਲਾਈ ਦੇਂਦੇ ਸਨ। ਇਸ ਜੋੜੇ ਨੇ ਕਲਾਸ A ਵਪਾਰਕ ਲਾਇਸੈਂਸ ਲਈ 온ਟਾਰੀਓ ਦੀ ਲਾਸਮੀ ਐਂਟਰੀ ਲੈਵਲ 6 ਲਈ ਪ੍ਰਦਾਨ ਕਰਨ ਦਾ ਝੂਠਾ ਦਾਵਾ ਕੀਤਾ ਜੋ ਕਿ ਵੱਡੇ ਕੋ ਚਲਾਨ ਲਈ ਜ਼ਰੂਰੀ ਹੈ ਜਨਵਰੀ 2019 ਅਤੇ ਮਈ 2021 ਦੇ ਵਿਚਕਾਰ ਉਹਨਾਂ ਨੇ ਉਹ ਟੈਰੀਓ ਤੇਵਾ ਜੋਇ ਮੰਟਲੇ ਦੁਆਰਾ ਲਾਸਰਿੰਗ 100 ਤੋਂ ਵੱਧ ਘੰਟੇ ਦੀ ਪ੍ਰਮਾਣਿਤ ਹਦਾਇਤ ਪ੍ਰਦਾਨ ਕੀਤੇ ਬਿਨਾ ਹਰੇਕ ਵਿਦਿਆਰਥੀ ਤੋਂ 4000 ਤੋਂ 5000 ਡਾਲਰ ਫਸੂਲੇ ਚੋਕੇ ਮਾਰਕੀਟ ਕ੍ਰੇਡ ਤੋਂ ਥੋੜਾ ਘਟਨੇ ਜਸਟਿਸ ਹੋਸਲ ਨੇ ਕਿਹਾ ਕਿ ਅਪਰਾਧੀਆਂ ਨੇ ਉਹਨਾਂ ਦੇ ਵਿਦਿਆਰਥੀਆਂ ਨੂੰ ਉਸ ਸਹੀ ਸਖਲਾਈ ਤੋਂ ਵਾਂਝਾ ਕੀਤਾ ਜਿਤੇ ਲਈ ਉਹਨਾਂ ਨੇ ਭੁਗਤਾਨ ਕੀਤਾ ਸੀ ਉਹਨਾਂ ਨੇ ਅਕੇ ਕਿਹਾ ਕਿ ਉਹਨਾਂ ਦੀਆਂ ਕਾਰਵਾਈਆਂ ਨੇ ਸੜਕ ਉਪਭੋਗਤਾਵਾਂ ਦੀ ਭਲਾਈ ਦੇ ਲਈ ਵਾਧੂ ਜੋਖਮ ਪੈਦਾ ਕੀਤਾ ਤੇ ਚੋਅਲ ਸਟਰਕਚਰ ਡਰਾਈਵਰ ਤੇ ਸਾਖ ਨੂੰ ਨੁਕਸਾਨ ਪਹੁੰਚਾਇਆ। ਅਦਾਲਤੀ ਰਿਕਾਰਡਾਂ ਤੋਂ ਪਤਾ ਲੱਗਿਆ ਹੈ ਕਿ ਸਿੰਘ ਚੋੜੇ ਨੇ ਇੱਕ ਰਜਿਸਟਰਡ ਪ੍ਰਾਈਵੇਟ ਕਾਲਜ ਮਾਲਕ ਚਰਨਜੀਤ ਤੀਓਲ ਅਤੇ ਉਸ ਦੇ ਪਤੀ ਨੂੰ ਅਵਲ ਜਾਈ ਮੰਤਲਏ ਦੇ ਡਾਟਾਬੇਸ ਤੱਕ ਗੈਰ ਕਾਨੂੰਨੀ ਪਹੁੰਚ ਦੇ ਲਈ ਭੁਗਤਾਨ ਕੀਤਾ ਸੀ। ਇਸ ਪਹੁੰਚ ਨੇ ਉਹਨਾਂ ਨੂੰ ਲੋੜੀਂਦੇ ਮਾਪਦੰਡਾ ਨੂੰ ਪੂਰਾ ਨਾ ਕਰਨ ਵਾਲੇ ਵਿਦਿਆਰਥੀਆਂ ਦੇ ਲਈ ਐਮ ਇਲਟੀ ਸੰਪੂਰਨਤਾ ਸਰਟੀਫਿਕੇਟਾਂ ਨੂੰ ਝਾਲੀ ਬਣਾਉਣ ਦੀ ਆਗਿਆ ਦਿੱਤੀ। অপরাধিয়া ਨੇ ਵਿਦਿਆਰਥੀਆਂ ਨੂੰ ਪੰਜਾਬੀ ਦੇ ਵਿੱਚ ਸਹੀ ਉੱਤਰ ਸੁਝਾ ਕੇ ਲਿਖਤੀ ਪ੍ਰੀਖਿਆਵਾਂ ਦੇ ਵਿੱਚ ਨਕਲ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਇੱਕ ਦੁਪਾਸ਼ੀ ਹਨੀਫਾ ਖੋਖਰ ਅਤੇ ਉਸ ਦੇ ਪਤੀ ਮੁਹੰਮਦ ਖੋਖਰ ਦੀ ਵੀ ਵਤੋ ਕੀwidetilde ਜੋ ਕਿ ਸਰਕਾਰੀ ਵਕੀਲਾ ਨੇ 5 ਸਾਲ ਦੀ ਕੈਦ ਦੀ ਮੰਗ ਕੀਤੀ ਤੇ ਜੱਜ ਨੇ ਇਸ ਦੀ ਬਜਾਏ 2 ਸਾਲ ਪ੍ਰਤੀ ਦਿਨ ਘਾਟ ਦੀ ਸ਼ਰਤਾਂ ਸਜ਼ਾ ਸੁਣਾਈ ਉਹਨਾਂ ਦੇ ਦੁਬਾਰਾ ਅਪਰਾਧ ਕਰਨ ਦੇ ਖ਼ਾਤਰ ਜੋਖਮ ਦਾ ਹਵਾਲਾ ਦਿੰਦੇ ਹੋਏ ਹਰੇਕ ਆਦਮੀ ਨੂੰ 200 ਘੰਟੇ ਦੀ ਭਾਈਚਾਰਕ ਸੇਵਾ ਪੂਰੀ ਕਰਨੀ ਚਾਹੀਦੀ ਹੈ ਅਦਾਲਤ ਨੇ ਇਸ ਗਲੂਤੇ ਚੋਰ ਦਿੱਤਾ ਕਿ ਹਾਲਾਂਕਿ ਕੋਈ ਵੀ ਹਾਦਸਾ ਸਿੱਧੇ ਤੌਰ ਤੇ ਕੋਟਾਲੇ ਦੇ ਨਾਲ ਨਹੀਂ ਜੁੜੇ ਹੋਏ ਸੀ ਪਰ ਸੜਕ ਉਤੇ ਗੈਰ ਸਿੱਖਿਅਤ ਵਪਾਰਕ ਡਰਾਈਵਰ ਗੰਭੀਰ ਸੁਰੱਖਿਆ ਜੋਖਮ ਪੈਦਾ ਕਰਦੇ ਨੇ ਜਸਿਸ ਹੋਜ਼ਰ ਨੇ ਕਿਹਾ ਕਿ ਸਹੀ ਸਿਖਲਾਈ ਦੀ ਘਾਟ ਸੜਕ ਸੁਰੱਖਿਆ ਨੂੰ ਖਤਰੇ ਵਿੱਚ ਪਾਉਂਦੀ ਹੈ ਤੇ ਵਿਦਿਆਰਥੀਆਂ ਨੂੰ ਘਟਿਆਲ ਛੱਡਿੰਦੀ ਹੈ ਕਰਾਊਨ ਨੇ ਗੁਰਪ੍ਰੀਤ ਸਿੰਘ ਤੇ ਲਗਭਗ 1 ਲੱਖ ਡਾਲਰ ਦੇ ਤਿੰਨ ਵੋਲvo ট্রাকਟਰ ਟ੍ਰੈਕਟਰ ਨੂੰ ਵੀ ਜ਼ਬਤ ਕਰ ਲਿਆ ਜੋ ਕਿ ਤੋਖਾ ਤੜੀ ਦੇ ਕੰਮ ਦੇ ਵਿੱਚ ਉ ਵਰਤੇ ਗਏ ਸੀ ਦੋਵੇਂ ਆਦਮੀ ਹੁਣ ਕੈਨੇਡੀਅਨ ਨਾਗਰਿਕ ਨੇ ਤੇ ਗੁਰਮਿੰਦਰ ਸਿੰਘ ਜੋ 2002 ਦੇ ਫਾਰ ਉਧ ਪਰਵਾਸ ਕਰਕੇ ਆਇਆ ਸੀ ਇੱਕ ਟਰੱਕ ਡਰਾਈਵਰ ਵਜੋਂ ਕੰਮ ਕਰਦਾ ਹੈ ਜੁਰਾਕੀ ਗੁਰਪ੍ਰੀਤ ਸਿੰਘ ਇੱਕ ਸਾਬਕਾ ਵਿਦਿਆਰਥੀ ਪਰਵਾਸੀ ਇੱਕ ਟਿਲੀਬੀ ਕਾਰੋਬਾਰ ਚਲਾਉਂਦਾ ਤੇ ਆਪਣੀ ਪਰਿਵਾਰਤਾ ਪਾਲਨ ਪੋਸ਼ਣ ਕਰਦੇ ਇਹ ਮਾਮਲਾ ਟਰਕਿੰਗ ਉਦਯੋਗ ਦੇ ਸਿਖਲਾਈ ਮਿਆਰਾ ਬਾਰੇ ਚੰਤਮਨੋ ਮੋਰ ਸੁਲਝਿਤ ਕਰ ਰਿਹਾ ਹੈ ਜੋ ਪਰਵਾਸੀ ਡਰਾਈਵਰਾਂ ਤੇ ਨਾਲ ਸੰਬੰਧਤ ਕਈ ਹਾਈ ਪ੍ਰੋਫਾਈਲ ਹਾਦਸਿਆਂ ਤੋਂ ਬਾਅਦ ਚਾਚ ਦੇ ਕੇ ਰ데요 ਵਿੱਚ ਆਇਆ ਸੀ ਸਸਕਿਊਲਨ ਦੇ ਵਿੱਚ 2018 ਤੇ ਹੰਪੋਲਟ ਬਰੋਕੋਸ ਬਸਦੁਖਾਨ ਤਤੇ অন্ਟਰੀਓ ਦੇ ਵਿੱਚ ਹੋਰ ਕਾਤਕ ਟੱਕ ਦਾ ਨੇ ਸਖਤ ਐਮਈਐਲਟੀ ਜ਼ਰੂਰਤਾਂ ਨੂੰ ਲਾਗੂ ਕਰਨਾ ਪਕੁਆਈ ਕੀਤੇ ਤੇ ਜਸਟਿਸ ਬਰੋਚਰ ਦਾ ਫੈਸਲਾ ਇੱਕ ਚੇਤਾਵਨੀ ਵਜੋਂ ਕੰਮ ਕਰਦਾ ਹੈ ਕਿ ਧੋਖਾਧੜੀ ਵਾਲੀਆਂ ਸਖਲਾਈ ਸਕੀਮਾਂ ਨਾ ਸਿਰਫ ਨਵੇਂ ਆਉਣ ਵਾਲਿਆਂ ਦਾ ਸ਼ੋਸ਼ਣ ਕਰਦੀਆਂ ਨੇ ਬਲਕਿ ਕੈਨੇਡਾ ਭਰ ਦੇ ਵਿੱਚ ਜਨਤਕ ਵਿਸ਼ਵਾਸ ਅਤੇ ਸੜਕ ਸੁਰੱਖਿਆ ਨੂੰ ਵੀ ਕਮਜ਼ੋਰ ਕਰਦੀਆਂ ਨੇ 온ਟਾਰੀਓ ਦੇ ਵਿੱਚ ਦਰਜਨਾਂ ਭਾਰਤੀ ਪ੍ਰਵਾਸੀ ਅਤੇ ਨਾਲ ਧੋਖਾਧੜੀ ਕਰਨ ਵਾਲੇ ਧੋਖਾਧੜੀ ਵਾਲੇ ਟਰੱਕ ਡਰਾਈਵਿੰਗ ਸਕੂਲ ਚਲਾਉਂਦੇ ਤੋਸ਼ੀ ਪਾਈ ਜਾਨ ਤੋਂ ਬਾਅਦ ਉਹ ਵਿਅਕਤੀ ਨੂੰ ਕਾਲ ਦੇ ਵਿੱਚ ਨਜ਼ਰ ਬੰਦ ਕਰਨ ਦੀ ਸਿਫਾਰਸ਼ ਸੁਣਾਈ ਗਈ ਹੈ 온ਟਾਰੀਓ ਦੇ ਸੁਪੀਰੀਅਰ ਕੋਰਟ ਆਫ ਜਸਟਿਸ ਦੇ ਵਿੱਚ ਜੋ ਹਫ਼ਤੇ ਦੇ ਮੁਕਤਮੇ ਤੋਂ ਬਾਅਦ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਨੂੰ 5000 ਡੋਲਰ ਤੋਂ ਵੱਡੀ ਤੋਖਤੜੀ ਅਤੇ ਜਵਾਲੀ ਦਸਤਾਵੇਜ਼ ਪੇਸ਼ ਕਰਨ ਦਾ ਦੋਸ਼ੇ ਠਹਿਰਾਇਆ ਗਿਆ ਹੈ ਜਸਟਿਸ ਪੀਰ ਰੋਜ਼ਨ ਨੇ ਉਨ੍ਹਾਂ ਦੇ ਆਪਰੇਸ਼ਨ ਨੂੰ ਇੱਕ ਵਿਸਤ੍ਰਿਤ ਯੋਜਨਾ ਕਿਹਾ ਜਿਸ ਨੇ ਲਗਭਗ 144 ਵਨ ਟ੍ਰੱਕ ਡਰਾਈਵਰ ਨੂੰ ਸਹੀ ਸਪਲਾਈ ਤੋਂ ਵਾਂਝਾ ਕਰ ਦਿੱਤਾ ਅਤੇ ਜਨਤਕ ਸੁਰੱਖਿਆ ਨੂੰ ਖਤਰੇ ਵਿੱਚ ਪਾ ਦਿੱਤਾ। ਅਦਾਲਤ ਦੇ ਫੈਸਲੇ ਦੇ ਅਨੁਸਾਰ ਦੋਵੇਂ ਆਦਮੀ ਕਿਊਬਕ ਤੇ ਵਿੱਚ ਗੈਰ ਰਜਿਸਟਰਡ ਟ੍ਰੱਕਰ ਡਰਾਈਵਿੰਗ ਸਕੂਲ ਚਲਾਉਂਦੇ ਸਨ ਜੋ ਨਵੇਂ ਆਉਣ ਵਾਲੀਆਂ ਮੁੱਖ ਤੌਰ ਤੇ ਦੱਖਣੀ ਅਸ਼ਵੇਂ ਭਾਈਚਾਰੇ ਨੂੰ ਘਟਿਆ ਸਿਖਲਾਈ ਦਿੰਦੇ ਸਨ। ਇਸ ਜੋੜੇ ਨੇ ਕਲਾਸ A ਵਪਾਰਕ ਲਾਇਸੈਂਸ ਲਈ 온ਟਾਰੀਓ ਦੀ ਲਾਜ਼ਮੀ ਐਂਟਰੀ ਲੈਵਲ ਸਿਖਲਾਈ ਪ੍ਰਦਾਨ ਕਰਨ ਦਾ ਝੂਠਾ ਦਾਵਾ ਕੀਤਾ ਜੋ ਕਿ ਵੱਡੇ ਕੋ ਚਲਾਉਣ ਲਈ ਜ਼ਰੂਰੀ ਹੈ ਜਨਵਰੀ 2019 ਅਤੇ ਮਈ 2021 ਦੇ ਵਿਚਕਾਰ ਉਹਨਾਂ ਨੇ ਉਹ ਟੈਰੀਓ ਤੇ ਆਵਾਜਾਈ ਮੰਤਲੇ ਦੁਆਰਾ ਲਾਜ਼ਮਨ ਸੌਤੋ ਵੱਲੋਂ ਟੈਰੀ ਪ੍ਰਮਾਣਿਤ ਹਤਾਇਤ ਪ੍ਰਦਾਨ ਕੀਤੇ ਬਿਨਾਂ ਹਰੇਕ ਵਿਦਿਆਰਥੀ ਤੋਂ 4000 ਤੋਂ 5000 ਡਾਲਰ ਫਸੂਲੇ ਚੋਕੇ ਮਾਰਕੀਟ ਕ੍ਰੇਡ ਤੋਂ ਥੋੜਾ ਕਟਨੇ ਜਸਟਿਸ ਹੋਸਰ ਨੇ ਕਿਹਾ ਕਿ ਅਪਰਾਧੀਆਂ ਨੇ ਉਹਨਾਂ ਦੇ ਵਿਦਿਆਰਥੀਆਂ ਨੂੰ ਉਸ ਸਹੀ ਸਖਲਾਈ ਤੋਂ ਵਾਂਝਾ ਕਰ ਦਿੱਤਾ ਜਿਦੇ ਲਈ ਉਹਨਾਂ ਨੇ ਭੁਗਤਾਨ ਕੀਤਾ ਸੀ ਉਹਨਾਂ ਨੇ ਅਕੇ ਕਿਹਾ ਕਿ ਉਹਨਾਂ ਦੀਆਂ ਕਾਰਵਾਈਆਂ ਨੇ ਸੜਕ ਉਪਭੋਗਤਾਵਾਂ ਦੀ ਭਲਾਈ ਦੇ ਲਈ ਵਾਧੂ ਜੋ ਕੰਪੇਅਰ ਕੀਤਾ ਤੇ ਜਾਇਲਸ ਟਰੱਕ ਡਰਾਈਵਰ ਦੀ ਸਾਫ ਨੂੰ ਨੁਕਸਾਨ ਪਹੁੰਚਾਇਆ। ਅਦਾਲਤੀ ਰਿਕਾਰਡਾਂ ਤੋਂ ਪਤਾ ਲੱਗਿਆ ਹੈ ਕਿ ਸਿੰਘ ਛੋੜੇ ਨੇ ਇੱਕ ਰਜਿਸਟਰਡ ਪ੍ਰਾਈਵੇਟ ਕਾਲਜ ਮਾਲਕ ਚਰਨਜੀਤ ਤਿਓਲ ਅਤੇ ਉਸ ਦੇ ਪਤੀ ਨੂੰ ਆਵਾਜ਼ ਜਾਈ ਮੰਤਾਲੇ ਦੇ ਡਾਟਾਬੇਸ ਦਾ ਗੈਰ ਕਾਨੂੰਨੀ ਪਹੁੰਚ ਦੇ ਲਈ ਭੁਗਤਾਨ ਕੀਤਾ ਸੀ। ਇਸ ਪਹੁੰਚ ਨੇ ਉਹਨਾਂ ਨੂੰ ਲੋੜੀਂਦੇ ਮਾਪ ਜੰਡਾ ਨੂੰ ਪੂਰਾ ਨਾ ਕਰਨ ਵਾਲੇ ਵਿਦਿਆਰਥੀਆਂ ਤੇ ਲਈ ਐਮ ਇਲਟੀ ਸੰਪੂਰਤਾ ਸਰਟੀਫਿਕੇਟਾਂ ਨੂੰ ਝਾਲੀ ਬਣਾਉਣ ਦੀ ਆਗਿਆ ਦਿੱਤੀ। ਅਪਰਾਧੀਆਂ ਨੇ ਵਿਦਿਆਰਥੀਆਂ ਨੂੰ ਪੰਜਾਬੀ ਦੇ ਵਿੱਚ ਸਹੀ ਉੱਤਰ ਸੁਝਾ ਕੇ ਲਿਖਤੀ ਪ੍ਰਕਿਰਿਆਵਾਂ ਦੇ ਵਿੱਚ ਨਕਲ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਇੱਕ ਦੁਪਾਸ਼ੀ ਹਨੀਫਾ ਖੋਖਰ ਅਤੇ ਉਸ ਦੇ ਪਤੀ ਮੁਹੰਮਦ ਖੋਖਰ ਦੀ ਵੀ ਵਰਤੋਂ ਕੀਤੀ ਜਦੋਂ ਕਿ ਸਰਕਾਰੀ ਵਕੀਲਾਂ ਨੇ 5 ਸਾਲ ਦੀ ਕੈਦ ਦੀ ਮੰਗ ਕੀਤੀ ਤੇ ਜੱਜ ਨੇ ਇਸ ਦੀ ਬਜਾਏ 2 ਸਾਲ ਪ੍ਰਤੀ ਦਿਨ ਘੱਟ ਦੀ ਸ਼ਰਤੀਆ ਸਜ਼ਾ ਸੁਣਾਈ ਉਹਨਾਂ ਦੇ ਦੁਬਾਰਾ ਅਪਰਾਧ ਕਰਨ ਦੇ ਘੱਟ ਜੋਖਮ ਦਾ ਹਵਾਲਾ ਦਿੰਦੇ ਹੋਏ ਹਰੇਕ ਆਦਮੀ ਨੂੰ 200 ਘੰਟੇ ਦੀ ਭਾਈਚਾਰਕ ਸੇਵਾ ਪੂਰੀ ਕਰਨੀ ਚਾਹੀਦੀ ਹੈ ਅਦਾਲਤ ਨੇ ਇਸ ਗੱਲ ਉਤੇ ਜ਼ੋਰ ਦਿੱਤਾ ਕਿ ਹਾਲਾਂਕਿ ਕੋਈ ਵੀ ਹਾਦਸਾ ਸਿੱਧੇ ਤੌਰ ਤੇ ਕੋਟਾਲੇ ਦੇ ਨਾਲ ਨਹੀਂ ਜੁੜੇ ਹੋਏ ਸੀ ਪਰ ਸੜਕ ਉਤੇ ਗੈਰ ਸਿੱਖਿਅਤ ਵਪਾਰਕ ਡਰਾਈਵਰ ਗੰਪੀਰ ਸੁਰੱਖਿਆ ਜੋਖਮ ਪੈਦਾ ਕਰਦੇ ਨੇ ਜਸਟਿਸ ਹੋਜ਼ਰ ਨੇ ਕਿਹਾ ਕਿ ਸਹੀ ਸਿਖਲਾਈ ਦੀ ਕਾਰ ਸੜਕ ਸੁਰੱਖਿਆ ਨੂੰ ਖਤਰੇ ਵਿੱਚ ਪਾਉਂਦੀ ਹੈ ਤੇ ਵਿਦਿਆਰਥੀਆਂ ਨੂੰ ਘਟਿਆ ਛੱਡ ਦਿੰਦੀ ਹੈ ਕਰਾਊਨ ਨੇ ਗੁਰਪ੍ਰੀਤ ਸਿੰਘ ਤੇ ਲਗਭਗ 1 ਲੱਖ ਡਾਲਰ ਦੇ ਤਿੰਨ ਵੋਲvo ਟਰੱਕ ਟ੍ਰੈਕਟਰ ਨੂੰ ਵੀ ਜ਼ਬਤ ਕਰ ਲਿਆ ਜੋ ਕਿ ਤੋਕਾ ਥੜੀ ਦੇ ਕੰਮ ਦੇ ਵਿੱਚ ਵਰਤੇ ਗਏ ਸੀ ਦੋਵੇਂ ਆਦਮੀ ਹੁਣ ਕੈਨੇਡੀਅਨ ਨਾਗਰਿਕ ਨੇ ਤੇ ਗੁਰਵਿੰਦਰ ਸਿੰਘ ਜੋ 2002 ਦੇ ਫਾਰ ਉਤਪਰਵਾਸ ਕਰਕੇ ਆਇਆ ਸੀ ਇੱਕ ਟਰੱਕ ਡਰਾਈਵਰ ਵਜੋਂ ਕੰਮ ਕਰਦਾ ਹੈ ਜੁਰਕੇ ਗੁਰਪ੍ਰੀਤ ਸਿੰਘ ਇੱਕ ਸਾਫ ਦਾ ਵਿਦਿਆਰਥੀ ਪਰਵਾਸੀ ਇੱਕ ਟਿਲੀਬੀ ਕਾਰੋਬਾਰ ਚਲਾਉਂਦਾ ਤੇ ਆਪਣੀ ਪਰਿਪਾਲਤਾ ਪਾਲਣ ਪੋਸ਼ਣ ਕਰਦੇ ਇਹ ਮਾਮਲਾ ਟ੍ਰੈਕਿੰਗ ਵਿਭਾਗ ਦੇ ਸਿਖਲਾਈ ਮਿਆਰਾ ਬਾਰੇ ਚੰਤਮਨ ਨੂੰ ਮੋੜ ਸੁਲਝਿਤ ਕਰ ਰਿਹਾ ਜੋ ਪਰਵਾਸੀ ਡਰਾਈਵਰ ਦੇ ਨਾਲ ਸੰਬੰਧਤ ਕਈ ਹਾਈ ਪ੍ਰੋਫਾਈਲ ਹਾਸਿਆਤ ਉਹ ਬਾਂਤ ਚਾਚ ਦੇ ਕੇ ਰੇਦੇ ਵਿੱਚ ਆਇਆ ਸੀ ਸਬਸਕ੍ਰਿਚਨ ਦੇ ਵਿੱਚ 2018 ਤੇ ਹੰਪੋਲਟ ਬਰੋਕੋਸ ਬਸਦੁਖਾਨ ਤੇ ਉਨਟੈਰੀਓ ਦੇ ਵਿੱਚ ਹੋਰ ਕਾਤਕ ਟੱਕ ਦਾ ਨੇ ਸਖਤ ਐਮੀਐਲਟੀ ਜ਼ਰੂਰਤਾਂ ਨੂੰ ਲਾਗੂ ਕਰਨ ਵਾਲਾ ਪਕਵਾਇ ਕੀਤੀ ਤੇ ਜਸਿਸ ਅਪਰੋਚਰ ਦਾ ਫੈਸਲਾ ਇੱਕ ਚੇਤਾਵਨੀ ਵਜੋਂ ਕੰਮ ਕਰਦਾ ਹੈ ਕਿ ਧੋਖਾਧੜੀ ਵਾਲੀਆਂ ਸਖਲਾਈ ਸਕੀਮਾਂ ਨਾ ਸਿਰਫ ਨਵੇਂ ਆਉਣ ਵਾਲਿਆਂ ਦਾ ਸ਼ੋਸ਼ਣ ਕਰਦੀਆਂ ਨੇ ਬਲਕਿ ਕੈਨੇਡਾ ਭਲਤੀ ਵਿੱਚ ਜਨਤਕ ਵਿਸ਼ਵਾਸ ਅਤੇ ਸੜਕ ਸੁਰੱਖਿਆ ਨੂੰ ਵੀ ਕਮਜ਼ੋਰ ਕਰਦੀਆਂ ਨੇ ਭਾਰਤ ਤੋਂ ਪ੍ਰਵਾਸ ਕਰਕੇ ਆਏ ਸੇ ਇੱਕ ਟਰੱਕ ਡਰਾਈਵਰ ਵਜੋਂ ਕੰਮ ਕਰਦਾ ਹੈ ਜੁਰਾਕੀ ਗੁਰਪ੍ਰੀਤ ਸਿੰਘ ਇੱਕ ਸਾਫ ਦਾ ਵਿਦਿਆਰਥੀ ਪ੍ਰਵਾਸੀ ਇੱਕ ਟਿਲੀਬੀ ਕਾਰੋਬਾਰ ਚਲਾਉਂਦਾ ਤੇ ਆਪਣੀ ਪਰਿਵਾਰਤਾ ਪਾਲਨ ਪੋਸ਼ਣ ਕਰਦੇ ਇਹ ਮਾਮਲਾ ਟਰਕਿੰਗ ਉਦਯੋਗ ਦੇ ਸਿਕਲਾਈ ਮਿਆਰਾ ਬਾਰੇ ਚੰਤਮਨ ਨੂੰ ਮੋੜ ਸੁਲਝਿਤ ਕਰ ਰਿਹਾ ਹੈ ਜੋ ਪ੍ਰਵਾਸੀ ਡਰਾਈਵਰਾਂ ਤੇ ਨਾਲ ਸੰਬੰਧਤ ਕਈ ਹਾਈ ਪ੍ਰੋਫਾਈਲ ਹਾਦਸਿਆਂ ਤੋਂ ਬਾਅਦ ਚਾਚ ਦੇ ਕੇ ਰ데요 ਵਿੱਚ ਆਇਆ ਸੀ ਸਬਸਕ੍ਰਿਚਨ ਦੇ ਵਿੱਚ 2018 ਤੇ ਹੰਪੋਲਟ ਬਰੋਕੋਸ ਬਸਦੁਖਾਨ ਤਤੇ ਅੰਟਰੀਓ ਦੇ ਵਿੱਚ ਹੋਰ ਕਾਤਕ ਟੱਕ ਦਾ ਨੇ ਸਖਤ ਐਮੀਐਲਟੀ ਜ਼ਰੂਰਤਾਂ ਨੂੰ ਲਾਗੂ ਕਰਨਾ ਪਕੁਆਇ ਕਿਤੇ ਤੇ ਜਸਟਿਸ ਪ੍ਰੋਚਰ ਦਾ ਫੈਸਲਾ ਇੱਕ ਚੇਤਾਗਨੀ ਵਜੋਂ ਕੰਮ ਕਰਦਾ ਹੈ ਕਿ ਤੋਖਾ ਤੜੀ ਵਾਲੀਆਂ ਸਖਲਾਈ ਸਕੀਮਾਂ ਨਾ ਸਿਰਫ ਨਵੇਂ ਆਉਣ ਵਾਲਿਆਂ ਦਾ ਸ਼ੋਸ਼ਣ ਕਰਦੀਆਂ ਨੇ ਬਲਕਿ ਕੈਨੇਡਾ ਭਲਤੀ ਵਿੱਚ ਜਨਤਕ ਵਿਸ਼ਵਾਸ ਅਤੇ ਸੜਕ ਸੁਰੱਖਿਆ ਨੂੰ ਵੀ ਕਮਜ਼ੋਰ ਕਰਦੀਆਂ ਨੇ